ਚਾਹੇ ਤੁਹਾਡੇ ਕਿੰਨੇ ਮਰਜ਼ੀ ਪੁਰਾਣੇ ਕੰਮ ਰੁਕੇ ਪਏ ਹੋਣ, ਅੱਜ ਇੱਕ ਅਜਿਹੀ ਚੀਜ਼ ਬਾਰੇ ਤੁਹਾਨੂੰ ਦੱਸੂੰਗਾ ਜੋ ਤੁਸੀਂ ਸਿਰਫ ਇੱਕ ਵਾਰ ਪੀਰਾਂ ਫਕੀਰਾਂ ਦੇ ਦਰਬਾਰ ਤੇ ਚੜਾਉਣੀ ਹੈ ਤੇ ਤੁਹਾਡੇ ਸਾਰੇ ਰੁਕੇ ਹੋਏ ਕੰਮ ਚੱਲ ਪੈਣਗੇ। ਬੇਸ਼ੱਕ ਤੁਹਾਡੇ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਪਈ ਹੋਵੇ, ਬੇਸ਼ੱਕ ਤੁਹਾਡੇ ਕੰਮਕਾਰ ਕਿਸੇ ਨੇ ਵੀ ਬੰਨੇ ਹੋਣ, ਸਾਰਾ ਕੁਝ ਸਹੀ ਹੋ ਜਾਏਗਾ, ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਪੀਰ ਫਕੀਰ ਐਸੀ ਕਿਰਪਾ ਕਰਨਗੇ ਜੋ ਤੁਸੀਂ ਕਦੀ ਸੋਚੀ ਵੀ ਨਹੀਂ ਹੋਣੀ। ਫਿਰ ਲੋਕ ਤੁਹਾਡੇ ਵੱਲ ਵੇਖ ਕੇ ਕਿਹਾ ਕਰਨਗੇ ਕਿ ਇਹ ਇਨਸਾਨ ਕਿੰਨਾ ਲੱਕੀ ਹੈ, ਇਹ ਜਿਹੜੇ ਕੰਮ ਨੂੰ ਵੀ ਹੱਥ ਪਾਉਂਦਾ ਉਹ ਕੰਮ ਪੂਰਾ ਹੋ ਜਾਂਦਾ ਹੈ। ਅੱਜ ਦੀ ਇਸ ਵੀਡੀਓ ਨੂੰ ਪੂਰਾ ਵੇਖਿਓ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗੇ ਕਿ ਉਹ ਚੀਜ਼ ਕਿਹੜੀ ਹੈ, ਕਿਵੇਂ ਚੜਾਉਣੀ ਹੈ, ਕਦੋਂ ਚੜਾਉਣੀ ਹੈ ਤੇ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਉਸ ਚੀਜ਼ ਬਾਰੇ ਦੱਸਾਂਗੇ ਕਿ ਕਿਹੜੀ ਚੀਜ਼ ਹੈ, ਕਿਵੇਂ ਚੜਾਉਣੀ ਹੈ ਤੇ ਕਦੋਂ ਚੜਾਉਣੀ ਹੈ, ਤੇ ਦੂਸਰੇ ਭਾਗ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਉਹ ਚੀਜ਼ ਚੜਾਉਂਦੇ ਸਮੇਂ ਆਪਾਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਉਸ ਪਹਿਲੇ ਭਾਗ ਦੀ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਵੇਖਿਆ ਹੋਣਾ ਪੀਰਾਂ ਫਕੀਰਾਂ ਦੇ ਦਰਬਾਰ ਤੇ ਉਹ ਲੋਕ ਚਾਬੀ ਤੇ ਜਿੰਦਰਾ ਲੈ ਕੇ ਜਾਂਦੇ ਨੇ। ਉੱਥੇ ਜਾ ਕੇ ਚਾਬੀ ਤੇ ਜਿੰਦਰਾ, ਚਾਬੀ ਨਾਲ ਉਹ ਜਿੰਦਰਾ ਖੋਲ ਕੇ ਪੀਰਾਂ ਫਕੀਰਾਂ ਦੇ ਦਰਬਾਰ ਤੇ ਚੜਾ ਦਿੰਦੇ ਨੇ। ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਉਹ ਜਿੰਦਰਾ ਖੋਲ ਕੇ ਚੜਾਉਂਦੇ ਹਾਂ ਤੇ ਪੀਰ ਮੁਰਸ਼ਿਦ ਵੀ ਸਾਡੀ ਕਿਸਮਤ ਦਾ ਜਿੰਦਰਾ ਖੋਲ ਦਿੰਦੇ ਨੇ ਤੇ ਸਾਡੇ ਰੁਕੇ ਹੋਏ ਕੰਮ ਚੱਲ ਪੈਂਦੇ ਨੇ। ਉਹਨਾਂ ਦੀ ਅਜਿਹੀ ਕਿਰਪਾ ਹੁੰਦੀ ਹੈ ਕਿ ਅਸੀਂ ਸੋਚ ਤੱਕ ਨਹੀਂ ਸਕਦੇ। ਇੱਥੇ ਉਹ ਸਭ ਤੋਂ ਵੱਡੀ ਗਲਤੀ ਕਰਦੇ ਨੇ, ਤਾਂ ਹੀ ਬਹੁਤ ਸਾਰੇ ਲੋਕਾਂ ਦੇ ਕੰਮ ਪੂਰੇ ਨਹੀਂ ਹੁੰਦੇ, ਕੰਮ ਚੱਲਦੇ ਨਹੀਂ ਤੇ ਫਿਰ ਉਹ ਕਹਿੰਦੇ ਨੇ ਕਿ ਸਾਨੂੰ ਇਹ ਤਰੀਕੇ ਨਾਲ ਕੋਈ ਫਾਇਦਾ ਨਹੀਂ ਹੋਇਆ। ਉਹ ਲੋਕ ਕੀ ਕਰਦੇ ਨੇ, ਇੱਕ ਚਾਬੀ ਤੇ ਜਿੰਦਰਾ ਲੈ ਕੇ ਪੀਰਾਂ ਫਕੀਰਾਂ ਦੇ ਦਰਬਾਰ ਤੇ ਚਲੇ ਜਾਂਦੇ ਨੇ। ਉੱਥੇ ਉਹ ਜਿੰਦਰਾ ਖੋਲ ਕੇ ਚੜਾ ਦਿੰਦੇ ਨੇ ਤੇ ਪੀਰਾਂ ਫਕੀਰਾਂ ਨੂੰ ਕਹਿੰਦੇ ਨੇ ਕਿ ਸਾਡੇ ਤੇ ਕਿਰਪਾ ਕਰਿਓ, ਸਾਡੇ ਰੁਕੇ ਹੋਏ ਕੰਮ ਚੱਲ ਪੈਣ। ਇੱਥੇ ਹੀ ਉਹ ਸਭ ਤੋਂ ਵੱਡੀ ਗਲਤੀ ਕਰਦੇ ਨੇ। ਤੁਸੀਂ ਕੀ ਕਰਨਾ, ਕੋਈ ਜਿੰਦਰਾ ਚਾਬੀ ਆਪਣੇ ਨਾਲ ਨਹੀਂ ਲਿਜਾਣਾ। ਫੇਰ ਤੁਸੀਂ ਕਹੋਗੇ ਕਿ ਉਹ ਕਿਹੜੀ ਚੀਜ਼ ਹੈ ਜੋ ਅਸੀਂ ਪੀਰਾਂ ਫਕੀਰਾਂ ਨੂੰ ਚੜਾਉਣੀ ਹੈ। ਦੱਸਦਾ, ਤੁਸੀਂ ਕੋਈ ਵੀ ਜਿੰਦਰਾ ਚਾਬੀ ਆਪਣੇ ਨਾਲ ਨਹੀਂ ਲਿਜਾਣਾ, ਤੁਸੀਂ ਸਿਰਫ ਇਕੱਲੇ ਨੇ ਜਾਣਾ। ਉੱਥੇ ਜਾ ਕੇ ਪੀਰਾਂ ਫਕੀਰਾਂ ਨੂੰ ਹੱਥ ਜੋੜ ਕੇ ਦੁਆ ਫਰਿਆਦ ਕਰਨੀ ਹੈ ਤੇ ਕਹਿਣਾ ਕਿ ਦਾਤਾ ਜੀ, ਮੈਂ ਤੁਹਾਨੂੰ ਮਿਹਨਤ ਦੀ ਚਾਬੀ ਚੜਾਉਣ ਆਇਆ। ਤੁਸੀਂ ਇੱਕ ਗੱਲ ਸੁਣੀ ਹੋਏਗੀ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ, ਜਿਹਦੇ ਨਾਲ ਤੁਹਾਡੀ ਬੰਦ ਪਿਆ ਕਿਸਮਤ ਦਾ ਤਾਲਾ ਖੁੱਲ ਸਕਦਾ ਹੈ। ਤੁਸੀਂ ਪੀਰਾਂ ਫਕੀਰਾਂ ਨੂੰ ਕਹਿਣਾ ਕਿ ਮੈਂ ਉਹੀ ਮਿਹਨਤ ਦੀ ਚਾਬੀ ਤੁਹਾਨੂੰ ਚੜਾਉਣ ਆਇਆ, ਭਾਵ ਕਿ ਜੋ ਅੜੇ ਕੰਮ ਮੇਰੇ ਰੁਕੇ ਹੋਏ ਨੇ, ਜੋ ਮੇਰੇ ਕੰਮਾਂ ਦੇ ਵਿੱਚ ਰੁਕਾਵਟ ਆਈ ਹੈ, ਉਹ ਮੈਂ ਆਪਣੀ ਮਿਹਨਤ ਦੇ ਨਾਲ ਦੂਰ ਕਰਾਂਗਾ। ਮੈਂ ਆਪਣੇ ਵੱਲੋਂ ਪੂਰੀ ਮਿਹਨਤ ਕਰੂੰਗਾ ਤਾਂ ਜੋ ਮੇਰੀ ਬੰਦ ਪਿਆ ਕਿਸਮਤ ਦਾ ਤਾਲਾ ਖੁੱਲ ਜਾਵੇ।
ਪਰ ਉਸ ਕੰਮ ਨੂੰ ਪੂਰਾ ਤੁਸੀਂ ਕਰਨਾ। ਮੇਰਾ ਕੰਮ ਹੈ ਮਿਹਨਤ ਕਰਨਾ, ਉਸ ਮਿਹਨਤ ਨੂੰ ਫਲ ਤੁਸੀਂ ਲਾਉਣਾ। ਮੈਂ ਆਪਣਾ ਕੰਮ ਪੂਰਾ ਕਰਨ ਲਈ ਹਰ ਇੱਕ ਤਰ੍ਹਾਂ ਦੀ ਮਿਹਨਤ ਕਰੂੰਗਾ, ਉਸ ਮਿਹਨਤ ਨੂੰ ਰੰਗ ਭਾਗ ਤੁਸੀਂ ਲਾਇਓ। ਇੰਨੀ ਗੱਲ ਕਹਿ ਕੇ ਉੱਥੇ ਆਪਣੀ ਮਿਹਨਤ ਦੀ ਕਮਾਈ ਚੜਾਉਣੀ ਹੈ ਜੋ ਤੁਹਾਨੂੰ ਉਸ ਕੰਮ ਤੋਂ ਆਏਗੀ। ਮਿਹਨਤ ਕਰਕੇ ਵਿਖਾਉਣਾ, ਪੀਰ ਮੁਰਸ਼ਿਦ ਆਪੇ ਕਿਰਪਾ ਕਰ ਦੇਣਗੇ। ਪੀਰ ਮੁਰਸ਼ਿਦ ਕਹਿੰਦੇ ਨੇ ਕਿ ਤੁਸੀਂ ਕੋਸ਼ਿਸ਼ ਕਰੋ, ਅਸੀਂ ਫੇਰ ਹੀ ਕਸ਼ਿਸ਼ ਕਰਾਂਗੇ। ਜੇ ਤੁਸੀਂ ਕੋਸ਼ਿਸ਼ ਹੀ ਨਹੀਂ ਕਰੋਗੇ, ਫਿਰ ਅਸੀਂ ਕਿਰਪਾ ਕਿਵੇਂ ਕਰਾਂਗੇ? ਗੁਰਦਾਸ ਮਾਨ ਸਾਹਿਬ ਵੀ ਕਹਿੰਦੇ ਨੇ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆਪਣੀ ਮਿਹਨਤ ਦੀ ਹਮੇਸ਼ਾ ਚਾਬੀ ਪੀਰਾਂ ਮੁਰਸ਼ਿਦਾਂ ਨੂੰ ਚੜਾਉਣੀ ਹੈ, ਬਾਕੀ ਪੀਰ ਮੁਰਸ਼ਿਦ ਜਾਣਨ। ਇਹ ਤਾਂ ਸੀ ਪਹਿਲਾ ਭਾਗ। ਹੁਣ ਗੱਲ ਕਰਦੇ ਹਾਂ ਦੂਸਰੇ ਭਾਗ ਦੀ ਕਿ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਤਾਂ ਜੋ ਤੁਹਾਡੀ ਮਿਹਨਤ ਸਿਰੇ ਚੜ੍ਹੇ, ਪੀਰ ਮੁਰਸ਼ਿਦ ਕਿਰਪਾ ਕਰਨ। ਸਭ ਤੋਂ ਪਹਿਲੀ ਗਲਤੀ, ਆਪਣੇ ਮਨ ਦੇ ਵਿੱਚ ਲਾਲਚ ਲੈ ਕੇ ਕਦੀ ਕੰਮ ਨਹੀਂ ਕਰਨਾ ਕਿ ਪੀਰ ਮੁਰਸ਼ਿਦ ਕਿਰਪਾ ਕਰਨਗੇ, ਮੈਂ ਮਿਹਨਤ ਕਰੂੰਗਾ। ਕੀ ਪਤਾ ਉਹਨਾਂ ਨੇ ਕੁਝ ਹੋਰ ਵੱਡਾ ਤੁਹਾਨੂੰ ਦੇਣਾ ਹੋਵੇ, ਤੁਸੀਂ ਮਿਹਨਤ ਕਰੋ, ਉਹ ਕੰਮ ਸਿਰੇ ਨਾ ਚੜ੍ਹੇ ਤੇ ਬਾਅਦ ਦੇ ਵਿੱਚ ਤੁਸੀਂ ਦੁਖੀ ਹੋ ਕੇ ਪੀਰਾਂ ਮੁਰਸ਼ਿਦਾਂ ਤੋਂ ਆਪਣਾ ਯਕੀਨ ਚੱਕ ਦਿਓ। ਉਹਨਾਂ ਨੇ ਤੁਹਾਨੂੰ ਵੱਡਾ ਕੁਝ ਦੇਣਾ ਹੋਏਗਾ, ਇਸ ਕਰਕੇ ਉਹ ਕੰਮ ਸਿਰੇ ਨਹੀਂ ਚੜ੍ਹ ਰਿਹਾ। ਜਦੋਂ ਕੰਮ ਤੇ ਸਮਾਂ ਲੱਗੇ, ਕੰਮ 'ਚ ਰੁਕਾਵਟਾਂ ਆਉਣ, ਤਾਂ ਸਮਝਿਓ ਕੁਝ ਵੱਡਾ ਹੋਣ ਵਾਲਾ ਹੈ। ਆਪਣੇ ਮਨ ਦੇ ਵਿੱਚ ਹਮੇਸ਼ਾ ਸਬਰ ਰੱਖਿਓ। ਦੂਸਰੀ ਗਲਤੀ, ਕਦੀ ਵੀ ਆਪਣੇ ਮਨ ਦੇ ਵਿੱਚ ਹੰਕਾਰ ਨਾ ਲਿਆਇਓ, ਕਿਉਂਕਿ ਜਦੋਂ ਕੰਮ ਸਿਰੇ ਚੜ੍ਹ ਜਾਂਦਾ ਹੈ, ਪੀਰ ਮੁਰਸ਼ਿਦ ਕਿਰਪਾ ਕਰ ਦਿੰਦੇ ਨੇ, ਉਦੋਂ ਇਨਸਾਨ ਵਿੱਚ ਹੰਕਾਰ ਆ ਜਾਂਦਾ ਹੈ। ਇੱਕ ਗੱਲ ਯਾਦ ਰੱਖਿਓ, ਰੱਬ ਹੰਕਾਰ ਨੂੰ ਤੋੜਦਾ ਜ਼ਰੂਰ ਹੈ, ਉਹ ਐਸੀ ਵਿਧੀ ਰਚਾਏਗਾ, ਜੇ ਤੁਹਾਨੂੰ ਸਭ ਕੁਝ ਦੇਣ ਜਾਣਦਾ ਫਿਰ ਸਭ ਕੁਝ ਲੈਣ ਵੀ ਜਾਣਦਾ। ਰੱਬ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ, ਇਸ ਕਰਕੇ ਉਸ ਚੀਜ਼ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।